ਵੀਰਾਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਬਾਈ ਜੀ, ਅੱਜ ਤੁਹਾਨੂੰ ਇੱਕ ਕਮਾਲ ਦਾ ਖੂਬਸੂਰਤ ਨਜ਼ਾਰਾ ਵਿਖਾਉਣਾ ਹੈ। ਕਮਾਲ ਦਾ ਖੂਬਸੂਰਤ ਨਜ਼ਾਰਾ ਵਿਖਾਵਾਂਗੇ ਤੇ ਜਿਹਨੂੰ ਵੇਖ ਕੇ ਬਾਈ ਤੁਸੀਂ ਬਾਗੋ ਬਾਗ ਹੋ ਜਾਣਾ, ਕਿਉਂਕਿ ਨਜ਼ਾਰਾ ਇੰਨਾ ਘੈਂਟ ਹੈ ਤੇ ਤੁਸੀਂ ਵੇਖ ਕੇ ਨਾ ਹੈਰਾਨ ਹੋ ਜਾਓਗੇ ਬਾਈ। ਪਹਿਲਾਂ ਤਾਂ ਤੁਸੀਂ ਇੱਥੋਂ ਦਾ ਵਿਊ ਚੈੱਕ ਕਰੋ ਵੀ ਵਿਊ ਆ ਜਿਹੜਾ ਉਹ ਕਿੰਨਾ ਘੈਂਟ ਹੈ। ਆਹ ਵੇਖ ਸਕਦੇ ਹੋ ਤੁਸੀਂ ਕਿ ਵਿਊ ਆ ਜਿਹੜਾ ਉਹ ਕਮਾਲ ਦਾ ਵਿਊ ਹੈ। ਚੈੱਕ ਕਰਨਾ ਆਪਾਂ ਕਿ ਸਾਰਿਆਂ ਦੇ ਨੋਟੀਫਿਕੇਸ਼ਨ ਆਪਣੇ ਕੋਲੇ ਆ ਰਹੇ ਆ ਕਿ ਨਹੀਂ। ਲਓ ਜੀ, ਸ਼ੁਰੂਆਤ ਹੋ ਗਈ, ਇੱਕ ਬੰਦਾ ਆਪਣੇ ਕੋਲੇ ਪਹੁੰਚ ਗਿਆ। ਲਓ ਜੀ, ਇੱਕ ਬੰਦਾ ਆਪਣੇ ਕੋਲੇ ਪਹੁੰਚ ਗਿਆ। ਬਹੁਤ ਬਾਈ ਬਹੁਤ ਘੈਂਟ ਆ, ਘੈਂਟ ਆ ਨਾ। ਆਹੀ ਚੀਜ਼ ਦਿਖਾਉਣੀ ਤੁਹਾਨੂੰ। ਦੇਖੋ ਵਿਊ ਚੈੱਕ ਕਰ ਤੁਸੀਂ ਪਹਿਲਾਂ ਇੱਥੋਂ ਦਾ। ਇਹ ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਦਰਖਤ। ਤੇ ਬਾਈ ਆਪਾਂ ਅੱਜ ਆਏ ਆਂਗੇ, ਆਹ ਵੇਖੋ ਇੱਕ ਬਹੁਤ ਪੁਰਾਣੀ ਹਵੇਲੀ ਆ, ਖੰਡਰ ਹੋ ਚੁੱਕੀ ਆ, ਪਰ ਇੱਥੋਂ ਦਾ ਵਿਊ ਚੈੱਕ ਕਰੋ ਪਹਿਲਾਂ ਤੁਸੀਂ ਤੇ ਫੇਰ ਤੁਹਾਨੂੰ ਵਿਖਾਵਾਂਗੇ ਕਿ ਇਹ ਜਿਹੜੀ ਹਵੇਲੀ ਹੈ ਇਹ ਕਦੋਂ ਬਣਾਈ ਸੀ ਤੇ ਕਿਹਨੇ ਬਣਾਈ ਸੀ ਤੇ ਕਿੰਨੇ ਸਾਲ ਉਹਨੂੰ ਹੋ ਚੁੱਕੇ ਆ ਹਵੇਲੀ ਬਣੀ ਨੂੰ। ਆਹ ਵੇਖੋ ਤੁਸੀਂ ਥਾਂ ਵੀ ਦੇਖੋ ਯਾਰ, ਬਹੁਤ ਘੈਂਟ ਜਗ੍ਹਾ ਹੈਗੀ ਇਹ, ਐਂ ਜਮਾਂ ਵੀਰਾਨ ਜਗ੍ਹਾ ਹੈ ਤੇ ਸ਼ਾਂਤੀ ਆ, ਬਹੁਤ ਵੱਡੀ ਗੱਲ ਆ। ਪਹਿਲੀ ਗੱਲ ਤਾਂ ਵੀ ਇੱਥੇ ਸ਼ਾਂਤੀ ਬਹੁਤ ਜ਼ਿਆਦਾ ਆ। ਆਹ ਵੇਖੋ ਤੁਸੀਂ, ਮਤਲਬ ਘੈਂਟ ਗੱਲਬਾਤ ਆ ਇੱਥੇ। ਆਹ ਚੈੱਕ ਕਰੋ ਤੁਸੀਂ, ਇਹ ਆ ਜੀ ਬਹੁਤ ਘੱਟੋ ਘੱਟ ਡੇਢ ਦੋ ਸੌ ਸਾਲ ਪੁਰਾਣੀ ਹਵੇਲੀ ਹੈ ਇਹ। ਅੰਗਰੇਜ਼ਾਂ ਨੇ ਇੱਥੇ ਕਬਜ਼ਾ ਕੀਤਾ ਸੀ, ਅੰਗਰੇਜ਼ਾਂ ਨੇ ਫਿਰ ਇੱਥੇ ਅੰਗਰੇਜ਼ਾਂ ਨੇ ਵਸੀਰਾ ਕੀਤਾ, ਅੰਗਰੇਜ਼ਾਂ ਨੇ ਥੋੜ੍ਹੀ ਬਹੁਤਾ ਮੋਡੀਫਾਈ ਕੀਤਾ ਇਹਨੂੰ। ਜਿਵੇਂ ਉਹ ਪਰਾਂ ਉੱਧਰ ਵੀ ਦੇਖ ਸਕਦੇ ਹੋ ਤੁਸੀਂ, ਉਹ ਸਾਹਮਣੇ ਵੇਖ ਸਕਦੇ ਹੋ, ਉੱਧਰ ਵੀ ਬਣਾਇਆ ਹੋਇਆ। ਤੇ ਬੜਾ ਘੈਂਟ ਨਜ਼ਾਰਾ ਯਾਰ ਇੱਥੇ ਵੇਖਣ ਨੂੰ ਮਿਲਦਾ। ਆਹ ਦੇਖੋ ਤੁਸੀਂ ਪਹਿਲਾਂ ਇੱਥੋਂ ਦਾ ਵਿਊ ਚੈੱਕ ਕਰੋ, ਹੈ ਨਾ। ਹਾਂ, ਅੰਗਰੇਜ਼ਾਂ ਵੇਲੇ ਦੀ ਹੈ, ਸਾਲ ਬਹੁਤ ਹੋ ਗਏ, ਅੰਗਰੇਜ਼ਾਂ ਨੇ ਵੀ ਕਿੰਨਾ ਸਾਲ ਰਾਜ ਕੀਤਾ ਫਿਰ ਆਪਣੇ ਤੇ। ਐਂ ਵੀ ਦੇਖੋ ਉਦੋਂ ਦੀ ਬਣਾਈ ਹੋਈ ਹੈ। ਅੰਦਰ ਤੁਹਾਨੂੰ ਅੰਦਰ ਵੀ ਵਿਖਾਵਾਂਗੇ, ਪਹਿਲਾਂ ਤੁਹਾਨੂੰ ਇੱਧਰੋਂ ਵਿਖਾ ਦਈਏ ਕਿਉਂਕਿ ਫਿਰ ਹਨੇਰਾ ਹੋ ਜਾਣਾ, ਫਿਰ ਆਹ ਤੁਹਾਨੂੰ ਵਿਊ ਨਹੀਂ ਦੇਖਣ ਨੂੰ ਮਿਲਣਾ। ਤੇ ਮਿਸਟਰ ਪੰਜਾਬ ਅਫੀਸ਼ੀਅਲ ਕਹਿੰਦਾ ਬਾਈ ਜੀ ਇਹ ਅੰਗਰੇਜ਼ਾਂ ਵੇਲੇ ਦੀ ਬਣਾਈ ਹੋਈ, ਅੰਗਰੇਜ਼ਾਂ ਨੇ ਬਣਵਾਈਆਂ ਸੀ। ਹਾਂ ਬਾਈ, ਅੰਗਰੇਜ਼ਾਂ ਨੇ ਬਣਾਈਆਂ ਸੀ। ਤੇ ਆਹ ਚੈੱਕ ਕਰੋ, ਵੀਡੀਓ ਸਾਫ਼ ਆ ਰਹੀ ਹੈ।
ਆਹ ਤੁਹਾਨੂੰ ਪਹਿਲਾਂ ਵਿੱਚੋਂ ਦਿਖਾ ਕੇ ਲਿਆਉਣਾ, ਜੇ ਇੱਥੇ ਵਿੱਚ ਨੈਟਵਰਕ ਹੋਇਆ ਫਿਰ ਤਾਂ ਤੁਹਾਨੂੰ ਪਤਾ ਲੱਗ ਜਾਣਾ, ਦਿਖ ਜਾਣੀ ਤੁਹਾਨੂੰ। ਆਹ ਅੰਦਰੋਂ ਦੇਖੋ ਪਹਿਲਾਂ ਤੁਸੀਂ, ਇਹ ਬਹੁਤ ਹਨੇਰਾ ਅੰਦਰ। ਹਾਂ ਦੇਖੋ, ਪੂਰਾ ਹਨੇਰਾ ਪਿਆ ਹੋਇਆ ਅੰਦਰ। ਰੋਸ਼ਨੀ ਦਾ ਕੋਈ ਰਹਿੰਦਾ ਹੋਵੇ ਤਾਂ ਫਿਰ ਰੋਸ਼ਨੀ ਹੋਵੇ ਇੱਥੇ। ਦੋ ਡੰਡੇ ਹੀ ਰਹਿ ਗਏ। ਆਹ ਵੇਖੋ ਤੁਸੀਂ ਇੱਧਰ, ਘੈਂਟ ਗੱਲਬਾਤ ਆ ਬਾਈ, ਸਹੀ ਹੈ ਯਾਰ, ਹੈ ਵਿਊ ਬਹੁਤ ਘੈਂਟ ਹੈ। ਤੇ ਆਹ ਵੇਖੋ ਤੁਸੀਂ, ਆਹ ਦੇਖੋ, ਇਹ 'ਚ ਤੂੜੀ ਸਿੱਟੀ ਪਈ ਹੈ, ਪਿੰਡ ਵਾਲੇ ਵਰਤਦੇ ਆ ਹੁਣ ਇਹਨੂੰ। ਤੇ ਇੱਧਰ ਵੀ ਦਿਖਾਉਣਾ ਤੁਹਾਨੂੰ ਇੱਕ ਚੀਜ਼ ਹੋਰ। ਵੇਖੋ ਇੱਥੇ ਨਾ, ਆ ਜਿਵੇਂ ਹੁਣ ਆਪਣੇ ਲੋਕ ਚੁੱਲ੍ਹੇ ਬਾਲਦੇ ਨਾ, ਚੁੱਲ੍ਹੇ ਵੀ ਚਲੋ ਬਾਲਦੇ ਠੰਡਾ ਠੰਡਾ ਦੇ ਵਿੱਚ। ਆਹ ਦਰਵਾਜ਼ੇ ਲੱਗੇ ਵੀ ਸਾਰਾ ਪੂਰਾ ਦੋ ਫੁੱਟ ਚੌੜੀਆਂ ਕੰਧਾਂ। ਤੇ ਆਹ ਦੇਖੋ ਤੁਸੀਂ ਵੀ ਕਿੰਨਾ ਯਾਰ ਮਟੀਰੀਅਲ ਲਾਇਆ ਇਹਦੇ ਵਿੱਚ, ਤੇ ਇਹਦੇ ਚੋਂ ਇੱਟ ਨਿਕਲੀ ਹੋਏ ਤਾਂ ਐਂ ਹਿਸਾਬ ਲਾ ਲਓ ਤੁਸੀਂ ਵੀ ਐਂ ਚ ਦੋ ਪੈ ਜਾਣ ਕੋਠੀਆਂ, ਇੰਨਾ ਤਕੜਾ ਵਿਊ ਆ। ਹਾਂਜੀ, ਤੇ ਆਹ ਵੇਖੋ ਤੁਸੀਂ, ਇੱਧਰ ਦਾ ਦੇਖੋ ਪਹਿਲਾਂ ਵਿਊ, ਘੈਂਟ ਗੱਲਬਾਤ ਆ ਨਾ ਇੱਥੇ ਸਾਰੀ ਸਿਸਟਮ। ਆਹ ਦੇਖੋ ਬਈ, ਇੱਥੇ ਉਹ ਆਪਣੇ ਘੋੜੇ ਵਗੈਰਾ ਬੰਨ੍ਹਦੇ ਹੁੰਦੇ ਸੀ ਆਹ ਥਾਂ ਤੇ। ਆਹ ਜਿਹੜਾ ਹੱਥ ਤਬੇਲੇ ਜੇ ਬਣਾਏ ਹੋਏ ਆ ਨਾ, ਤੇ ਸਿਰਾ ਚੀਜ਼ ਆ ਇੱਥੇ। ਆਹ ਦੇਖ, ਕੱਲ੍ਹ ਤਾਂ ਯਾਰ ਮੈਨੂੰ ਤਾਂ ਵਿਊ ਹੀ ਬੜਾ ਘੈਂਟ ਲੱਗੀ ਜਾਂਦਾ ਇੱਥੋਂ ਦਾ, ਕਿਉਂਕਿ ਵਾਤਾਵਰਨ ਬੜਾ ਘੈਂਟ ਆ ਇੱਥੇ, ਸਾਫ਼ ਵਾਲਾ। ਇੱਕ ਇੱਧਰ ਜੰਗਲ ਰਹਿ ਗਿਆ ਪਿੱਛੇ, ਉਹ ਪਿੱਛੇ ਜੰਗਲ ਹੈ। ਤੇ ਇਹ ਸਿਰਾ ਚੀਜ਼ ਆ ਇੱਥੋਂ ਦੀ। ਆਹ ਬਜ਼ੁਰਗ ਮਾਤਾ ਰਹਿੰਦੇ ਆ ਇੱਥੇ, ਆ ਇੱਥੇ ਘਰ-ਬਾਰ ਹੈ ਨਹੀਂ ਉਹਨਾਂ ਕੋਲੇ, ਤੇ ਹੋ ਜਾਂਦੀ ਆ ਵਿਚਾਰੀ ਬਜ਼ੁਰਗ ਮਾਤਾ, ਪਾਣੀ ਪੂਣੀ ਲੈ ਕੇ ਆਈ ਆ। ਤੁਹਾਨੂੰ ਨੇੜੇ ਜਾ ਕੇ ਦਿਖਾਉਣਾ, ਊਂ ਤਾਂ ਆਪਾਂ ਵੀਡੀਓ ਬਣਾ ਨਹੀਂ ਸਕਦੇ ਹਨਾ। ਇਹ ਇੱਥੇ ਰਹਿੰਦੇ ਆ ਵਿਚਾਰੇ, ਇਹਦੇ ਵਿੱਚ ਘਰ-ਬਾਰ ਹੈ ਨਹੀਂ ਇਹਨਾਂ ਕੋਲੇ, ਤੇ ਇੱਥੇ ਰਹਿ ਕੇ ਆਪਣਾ ਟਾਈਮ ਪਾਸ ਕਰਦੇ ਆ ਇਹ। ਨਾ ਕੋਈ ਲਾਈਟ, ਨਾ ਕੋਈ ਪੱਖਾ, ਕੁਛ ਨਹੀਂ ਯਾਰ। ਦੁੱਖ ਲੱਗਦਾ ਹੈ ਜਿਵੇਂ ਵੀਡੀਓ ਇਹੋ ਜਿਹੇ ਲੋਕਾਂ ਨੂੰ ਵੇਖ ਕੇ ਨਾ, ਦੁੱਖ ਬਹੁਤ ਲੱਗਦਾ ਜਦੋਂ ਵਿਚਾਰੇ ਆਪਦਾ ਟਾਈਮ ਪਾਸ ਕਿਵੇਂ ਕਰਦੇ ਆ। ਮੱਛਰ ਹੁਣ ਦੇਖੋ, ਮੱਛਰ ਕਿੰਨਾ ਹੋ ਜਾਣਾ। ਤੇ ਆਹ ਆਉਂਦੀ ਹੈ ਬਜ਼ੁਰਗ ਮਾਤਾ ਤੁਰੀ, ਤੁਸੀਂ ਦੇਖ ਲਿਓ ਬਈ ਇਹਦੇ 'ਚ।
ਹਾਲਾਤ ਵੇਖੋ ਤੁਸੀਂ ਇਹਨਾਂ ਦੇ। ਆਹ ਦੇਖੋ ਬਈ, ਆਹ ਖੰਡਰ ਹਵੇਲੀ ਦੇ ਵਿੱਚ ਨਾ, ਖੰਡਰ ਹਵੇਲੀ ਦੇ ਵਿੱਚ ਆਹ ਇੱਕ ਨਿੱਕਾ ਜਿਹਾ ਖਾਲੀ ਜਗ੍ਹਾ ਪਈ ਹੈ ਤੇ ਬਜ਼ੁਰਗ ਮਾਤਾ ਤੇ ਉਹਦੇ ਬੱਚੇ ਆ ਜਿਹੜੇ, ਉਹ ਇੱਥੇ ਰਹਿ ਕੇ ਆਪਦਾ ਟਾਈਮ ਪਾਸ ਕਰਦਾ। ਨਾ ਲਾਈਟ, ਨਾ ਕੋਈ ਪੱਖਾ, ਕੁਛ ਨਹੀਂ ਯਾਰ। ਕਿਵੇਂ ਯਾਰ ਸਰਵਾਈਵ ਕਰਦੇ ਹੋਣਗੇ, ਇਹ ਸੋਚਣ ਵਾਲੀ ਗੱਲ ਆ। ਤੇ ਇੱਧਰ ਵੱਸਦਾ ਸਾਰਾ ਪਿੰਡ, ਕਮਾਲ ਆ ਯਾਰ। ਕੋਈ ਬਿਜਲੀ ਦੀ ਤਾਰ ਹੀ ਲਗਵਾ ਦੇਣ ਕਿ ਨਹੀਂ ਪਿੰਡ ਵਾਲੇ ਕਿ ਨਹੀਂ? ਹਾਂ ਬਾਈ, ਬਹੁਤ ਔਖਾ ਹੁੰਦਾ ਯਾਰ ਐਂ ਜਦੋਂ ਹਨਾ। ਅਕਸਰ ਨੂੰ ਚੱਲ ਬੱਚੇ ਇਹਦੇ ਮਾਤਾ ਦੇ ਵੱਡੇ ਵੱਡੇ, ਉਹਨਾਂ ਦਾ ਫਰਜ਼ ਬਣਦਾ ਮਾੜਾ ਮੋਟਾ ਕੋਈ ਕਿਰਾਏ ਦੇ ਮਕਾਨ 'ਚ ਬਹਿ ਜਾਣਾ, ਕੋਈ ਦਿਹਾੜੀ ਕਰ ਲੈਣਾ। ਪਤਾ ਹੀ ਨਹੀਂ ਯਾਰ ਕੀ ਸੰਸਾਰ ਨੂੰ ਕੀ ਹੋਇਆ ਪਿਆ, ਦੁਨੀਆ ਕਿੱਧਰ ਨੂੰ ਤੁਰੀ ਜਾਂਦੀ ਹੈ। ਤੇ ਇੱਕ ਚੀਜ਼ ਤੁਹਾਨੂੰ ਹੋਰ ਵਿਖਾਉਣੇ ਆ, ਇੱਧਰ ਨਾ ਤੁਹਾਨੂੰ ਨਹਿਰ ਵੀ ਦਿਖਾਉਣੇ ਆ, ਨਹਿਰ ਦੀ ਗੱਲਬਾਤ ਦਿਖਾਉਣੇ ਤੁਹਾਨੂੰ, ਜਿਹੜਾ ਨਹਿਰ ਦਾ ਵਿਊ ਆ ਨਾ, ਤਾਂ ਜਿਹੜੇ ਨਹਿਰ ਤੇ ਲੋਕ ਰਹਿੰਦੇ ਆ ਉਹ ਵੀ ਦਿਖਾਉਣੇ ਆ ਤੁਹਾਨੂੰ। ਉਹ ਬਾਈ ਤੁਸੀਂ ਦੇਖੀ ਜਾਇਓ, ਪੂਲੇ ਪਿੰਡ ਰਹਿੰਦੀ ਆ ਬਈ ਆਹ ਨਹਿਰ ਤੇ। ਜੇ ਕੋਈ ਵੀਰ ਦੇਖ ਰਿਹਾ ਨਾ, ਜੇ ਕੋਈ ਮਦਦ ਕਰਨਾ ਚਾਹੁੰਦਾ ਤਾਂ ਬਾਈ ਆਹ ਬਜ਼ੁਰਗ ਮਾਤਾ ਦੀ ਜ਼ਰੂਰ ਮਦਦ ਕਰਿਓ, ਜਿੰਨੀ ਹੋ ਸਕੇ, ਥੋੜ੍ਹੀ ਬਹੁਤੀ ਜਿੰਨੀ ਵੀ ਹੋ ਸਕੇ, ਜਿੰਨੀ ਵੀ ਤੁਸੀਂ ਚਾਹੁੰਦੇ ਹੋ ਵੀ ਆਪਾਂ ਕਰ ਸਕਦੇ ਆ ਨਾ, ਤਾਂ ਬਾਈ ਇਹੋ ਜਿਹੇ ਬਜ਼ੁਰਗਾਂ ਦੀ ਮਦਦ ਕਰਿਆ ਕਰੋ, ਕਿਉਂਕਿ ਇਹ ਅਸੀਸਾਂ ਦੇਣਗੇ ਬਈ ਤੁਹਾਨੂੰ। ਆਹ ਆ ਗਈ ਬਾਈ ਜੀ ਨਹਿਰ, ਲਓ ਜੀ ਆਹ ਆ ਗਈ ਨਹਿਰ, ਦੇਖੋ ਮਾਰ ਜਾਂ ਛਾਲ, ਨਿਬੇੜਦਾ ਕੰਮ। ਤਿੰਨ ਚੈਨਲ ਫ੍ਰੀ ਹੋ ਜਾਣਗੇ ਆਪਣੇ ਕੋਲੋਂ ਜੇ ਮੈਂ ਮਾਰ ਗਿਆ ਚੰਨ ਨਹਿਰ 'ਚ ਛਾਲ ਮਾਰ ਗਿਆ ਤਾਂ ਨਿਬੜ ਜੂ ਪਰਾ ਕੰਮ। ਹੈਂ ਓਏ, ਮੈਂ ਕਿਹਾ ਮੈਂ ਤਾਂ ਨਹਿਰ 'ਚ ਮਾਰਦਾ ਛਾਲ, ਨਹਿਰ 'ਚ ਮਾਰ ਲੱਗਿਆ ਮੈਂ ਛਾਲ। ਹਾਂ ਦੇਖੋ ਬਾਈ ਜੀ ਨਹਿਰ ਆਪਣੇ ਪਿੰਡ ਦੀ, ਘੈਂਟ ਗੱਲਬਾਤ ਆ। ਤੇ ਟ੍ਰੈਫਿਕ ਦੇਖੋ ਤੁਸੀਂ ਇੱਥੇ, ਆਹ ਦੇਖੋ ਬਾਈ ਜੀ, ਹੂੰ ਐ ਰੌਣਕਾਂ ਲੱਗਦੀਆਂ ਇੱਥੇ ਨਹਿਰ ਤੇ। ਪਹਿਲਾਂ ਉੱਥੇ ਬੱਚੇ ਗੱਤਕਾ ਖੇਡਦੇ ਸੀ ਉਹ ਥਾਂ ਤੇ, ਹੁਣ ਮੇਰੇ ਖਿਆਲ ਦੇ ਵਿੱਚ ਹਟ ਗਏ ਹੋਣਗੇ। ਤੇ ਸਿਰਾ ਗੱਲਬਾਤ ਆ। ਆਹ ਜਾਮਣਾਂ ਲੱਗੀਆਂ ਹੋਈਆਂ ਬਾਈ ਜਮਾਂ ਨਹਿਰ ਦੇ ਕਿਨਾਰੇ ਤੇ, ਐ ਜਮਾਂ ਜਾਮਣ ਲੱਗੀ ਵੀ ਇੱਥੇ, ਤੇ ਇੱਥੇ ਜਾਮਣਾਂ ਤੋੜਦੇ ਆ ਮੁੰਡੇ। ਤੇ ਆਹ ਦੇਖੋ ਬਈ ਇਸ ਵੇਲੇ ਦੀ ਰੌਣਕ ਹੁੰਦੀ ਆ ਇੱਥੇ। ਆਹ ਦੇਖੋ, ਇੱਕ ਵਾਰੀ ਤੁਹਾਨੂੰ ਫੇਰ ਦਿਖਾ ਸਕਦਾ ਸੀ ਮੈਂ, ਪਰ ਹੁਣ ਨਾ ਉੱਥੇ ਬਜ਼ੁਰਗ ਮਾਤਾ।
ਲਓ ਵੀ ਸੋਹਣਿਓ, ਆਹ ਬਈ ਤੁਹਾਨੂੰ ਰੌਣਕ ਦਿਖਾਉਣੀ ਸੀ ਮੈਂ ਪਿੰਡ 'ਚ ਵੜਦੇ ਸਾਰ ਦਿਖਾਉਣਾ ਤੁਹਾਨੂੰ ਮੈਂ ਇੱਥੇ। ਆਹ ਕਹੇ ਜੀ ਗੱਡੀ ਆ ਯਾਰ, ਇਹ ਜੀ ਐਸ ਆ। ਹੋਰ ਜੀ ਲੱਕੜਾਂ ਲੈ ਚੱਲੇ?
ਹੋਰ।
ਐਹਾ।